ਜੀ ਦੇ ਪਾਕ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੋਂ ਸੇ ਕਮਲਾ ਵਿਖੇ ਅਰਦਾਸ ਬੇਨਤੀ ਜੋਦੜੀ ਨੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਗੁਰੂ ਦੋਖੀਆਂ ਵੱਲੋਂ ਘੋਰ ਬੇਅਦਬੀ ਭਰੇ ਢੰਗ ਨਾਲ ਕੀਤੀ ਗਈ। ਸਾਰਾ ਖਾਲਸਾ ਪੰਥ ਗੁਰਦੇਵ ਦੇ ਸਤਿਕਾਰ ਵਿੱਚ ਬੈਠ ਕੇ ਸਮੇਂ ਦੀ ਹਕੂਮਤ ਪਾਸੋਂ ਇਨਸਾਫ ਦੀ ਮੰਗ ਕਰਨ ਵਾਸਤੇ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਵਿੱਚ ਬਹਿ ਕੇ ਗੁਰੂ ਗੁਰੂ ਕਰ ਰਿਹਾ ਸੀ। ਪੰਜਾਬ ਦੇ ਹੋਰ ਹਿੱਸਿਆਂ ਵਿੱਚ ਬੈਠੀਆਂ ਸਿੱਖ ਸੰਗਤਾਂ ਆਪਦੇ ਪਿਆਰ ਵਿੱਚ ਬੇਅਦਬੀ ਦੇ ਦੋਖੀਆਂ ਨੂੰ ਫੜਨ ਲਈ ਇਨਸਾਫ ਲਈ ਮੰਗ ਕਰ ਰਹੀਆਂ ਸਨ, ਤਾਂ ਉਸ ਸਮੇਂ ਦੀ ਦਰਬਾਰੀ ਪੰਜਾਬ ਦੀ ਸਰਕਾਰ ਵੱਲੋਂ ਦਾਤਾਰ ਪਿਤਾ ਜੀਓ, ਤੁਹਾਡੇ ਪਿਆਰੇ ਸਿੱਖਾਂ ਉੱਤੇ ਲਾਠੀਆਂ ਗੋਲੀਆਂ ਦੇ ਹਮਲੇ ਕੀਤੇ ਗਏ, ਬਹੁਤ ਅੱਤਿਆਚਾਰ ਢਾਇਆ ਗਿਆ। ਉਸ ਦਿਹਾੜੇ ਨੂੰ ਹਰ ਸਾਲ ਲਾਹਨਤ ਦੇ ਦਿਹਾੜੇ ਵਜੋਂ ਮਨਾਉਣ ਲਈ ਆਪ ਦੇ ਪੰਥ ਦਰਜੇ ਗੁਰਸਿੱਖ ਪਿਆਰੇ ਯਤਨ ਉਦਮਸ਼ੀਲ ਰਹਿੰਦੇ ਹਨ। ਅੱਜ ਵੀ ਆਪ ਦੇ ਪਿਆਰਿਆਂ ਵੱਲੋਂ ਦਾਤਾਰ ਪਿਤਾ ਜੀਓ ਇਸ ਕਰੂਰ ਦਿਹਾੜੇ ਦੀ ਯਾਦ ਨੂੰ ਸੰਭਾਲਣ ਦੇ ਲਈ ਉਦਮ ਕੀਤਾ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਗੁਰੂ ਦੋਖੀਆਂ ਵੱਲੋਂ ਘੋਰ ਬੇਅਦਬੀ ਭਰੇ ਢੰਗ ਨਾਲ ਕੀਤੀ ਗਈ। ਸਾਰਾ ਖਾਲਸਾ ਪੰਥ ਗੁਰਦੇਵ ਦੇ ਸਤਿਕਾਰ ਵਿੱਚ ਬੈਠ ਕੇ ਸਮੇਂ ਦੀ ਹਕੂਮਤ ਪਾਸੋਂ ਇਨਸਾਫ ਦੀ ਮੰਗ ਕਰਨ ਵਾਸਤੇ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਵਿੱਚ ਬਹਿ ਕੇ ਗੁਰੂ ਗੁਰੂ ਕਰ ਰਿਹਾ ਸੀ। ਪੰਜਾਬ ਦੇ ਹੋਰ ਹਿੱਸਿਆਂ ਵਿੱਚ ਬੈਠੀਆਂ ਸਿੱਖ ਸੰਗਤਾਂ ਆਪਦੇ ਪਿਆਰ ਵਿੱਚ ਬੇਅਦਬੀ ਦੇ ਦੋਖੀਆਂ ਨੂੰ ਫੜਨ ਲਈ ਇਨਸਾਫ ਲਈ ਮੰਗ ਕਰ ਰਹੀਆਂ ਸਨ, ਤਾਂ ਉਸ ਸਮੇਂ ਦੀ ਦਰਬਾਰੀ ਪੰਜਾਬ ਦੀ ਸਰਕਾਰ ਵੱਲੋਂ ਦਾਤਾਰ ਪਿਤਾ ਜੀਓ, ਤੁਹਾਡੇ ਪਿਆਰੇ ਸਿੱਖਾਂ ਉੱਤੇ ਲਾਠੀਆਂ ਗੋਲੀਆਂ ਦੇ ਹਮਲੇ ਕੀਤੇ ਗਏ, ਬਹੁਤ ਅੱਤਿਆਚਾਰ ਢਾਇਆ ਗਿਆ। ਉਸ ਦਿਹਾੜੇ ਨੂੰ ਹਰ ਸਾਲ ਲਾਹਨਤ ਦੇ ਦਿਹਾੜੇ ਵਜੋਂ ਮਨਾਉਣ ਲਈ ਆਪ ਦੇ ਪੰਥ ਦਰਜੇ ਗੁਰਸਿੱਖ ਪਿਆਰੇ ਯਤਨ ਉਦਮਸ਼ੀਲ ਰਹਿੰਦੇ ਹਨ। ਅੱਜ ਵੀ ਆਪ ਦੇ ਪਿਆਰਿਆਂ ਵੱਲੋਂ ਦਾਤਾਰ ਪਿਤਾ ਜੀਓ ਇਸ ਕਰੂਰ ਦਿਹਾੜੇ ਦੀ ਯਾਦ ਨੂੰ ਸੰਭਾਲਣ ਦੇ ਲਈ ਉਦਮ ਕੀਤਾ ਗਿਆ।
ਜਿਨ੍ਹਾਂ ਨੇ ਤਾਂ ਉਮਰ ਪੰਥ ਨੂੰ ਵਰਤ ਕੇ ਸਿੱਖ ਪੰਥ ਦੀ ਵਰਤੋਂ ਕਰਕੇ, ਸਿੱਖ ਪੰਥ ਦੀ ਵੋਟ ਵਰਤ ਕੇ ਉਹ ਤਾਕਤਾਂ ਬਖਸ਼ੀਆਂ, ਵਰਲਡ ਦੇ ਵਿੱਚ ਫੇਮਸ ਹੋਏ ਤੇ ਜਿੱਥੇ ਕਿਤੇ ਮੌਕਾ ਮਿਲਿਆ ਸਮਝੌਤਾ ਕਰਨ ਦਾ, ਉਹ ਤੋਂ ਪਿੱਛੇ ਨਹੀਂ ਹਟੇ। ਉਸ ਪੰਥਕ ਸਰਕਾਰ ਨੇ ਜਦੋਂ ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਦੇ ਰੋਸ ਵਜੋਂ ਇਸ ਚੌਂਕ ਦੇ ਵਿੱਚ ਸੰਗਤ ਨਿਤਨੇਮ ਦਾ ਜਾਪ ਕਰ ਰਹੀ ਸੀ, ਸੰਗਤ ਬੈਠੀ ਹੈ, ਸਰਕਾਰ ਕੋਲੋਂ ਮੰਗ ਕਰ ਰਹੇ ਹੈ, ਇਸੇ ਰੂਪ ਦੇ ਵਿੱਚ ਸ਼ਾਂਤਮਈ ਬੈਠੇ ਹੈ। ਬੜੇ ਧਰਨੇ ਪ੍ਰਦਰਸ਼ਨ ਜਿਨ੍ਹਾਂ ਦੇ ਵਿੱਚ ਤਕਰੀਰਾਂ ਵੀ ਹੁੰਦੀਆਂ ਨੇ, ਨਾਅਰੇਬਾਜ਼ੀ ਵੀ ਹੁੰਦੀ ਹੈ, ਬਿਲਕੁਲ ਸ਼ਾਂਤ ਰੂਪ ਦੇ ਵਿੱਚ ਸੰਗਤ ਇੱਥੇ ਬੈਠੀ ਹੈ। ਜਿਸ ਤਰ੍ਹਾਂ ਅੱਜ ਇੱਥੇ ਨਿਤਨੇਮ ਦਾ ਜਾਪ ਹੋ ਰਿਹਾ, ਬਿਲਕੁਲ ਇਸੇ ਰੂਪ ਦੇ ਵਿੱਚ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਹੋਰੀ ਉਸ ਸਮੇਂ ਨਿਤਨੇਮ ਦਾ ਜਾਪ ਕਰ ਰਹੇ ਸੀ, ਜਦੋਂ ਨਿਤਨੇਮ ਵੀ ਹਾਲੇ ਪੂਰਾ ਨਹੀਂ ਸੀ ਕੀਤਾ, ਸਿਰਫ ਜਪਜੀ ਸਾਹਿਬ ਦੀ ਬਾਣੀ ਉਹ ਪੜ੍ਹੀ ਗਈ ਸੀ। ਤੇ ਤਤਕਾਲੀ ਅਖੌਤੀ ਪੰਥਕ ਸਰਕਾਰ, ਮੈਂ ਅਖੌਤੀ ਪੰਥਕ ਹੀ ਕਹੂੰਗਾ, ਜਿਨ੍ਹਾਂ ਨੇ ਸਿਰਫ ਪੰਥ ਦਾ ਬਾਣਾ ਪਹਿਨਿਆ ਹੋਇਆ ਸੀ, ਵਰਦੀ ਪਾਈ ਹੋਈ ਸੀ, ਉਹਨਾਂ ਨੇ ਇਸ ਸੰਗਤ ਦੇ ਉੱਪਰ ਕਹਿਰ ਢਾਇਆ।